ਆਪਣੀ ਨੀਲੀ ਫਿਲਮ ਬਣਾਉਣ ਲਈ Aman Ramgarhia ਨੇ ਖੁਦ ਹੀ ਆਪਣੇ ਬੁਆਏਫ੍ਰੈਂਡ ਨੂੰ ਦਿੱਤੀ ਸੀ ਪਰਮਿਸ਼ਨ। ਬੁਆਏਫ੍ਰੈਂਡ ਨਾਲ ਇੰਨਾ ਪਿਆਰ ਸੀ ਕਿ ਉਹਦੇ ਤੇ ਅੱਖਾਂ ਬੰਦ ਕਰਕੇ ਅੰਨ੍ਹਾ ਵਿਸ਼ਵਾਸ ਕਰ ਲਿਆ ਕੁੜੀ ਨੇ। ਤੇ 2 ਸਾਲ ਬਾਅਦ ਜਦੋਂ ਥੋੜ੍ਹੀ ਬਹੁਤੀ ਅਣਬਣ ਹੋਈ ਤਾਂ ਉਸ ਮੁੰਡੇ ਦੇ ਵੱਲੋਂ ਇਹ ਘਟੀਆ ਹਰਕਤ ਕੀਤੀ ਗਈ ਤੇ ਚਾਰੇ ਪਾਸੇ Aman Ramgarhia ਦੀ ਪ੍ਰਾਈਵੇਟ ਨੀਲੀ ਫਿਲਮ ਵਾਇਰਲ ਕਰਤੀ। ਬੁਆਏਫ੍ਰੈਂਡ ਨੇ Aman Ramgarhia ਦੀ ਫਿਲਮ ਕਿਉਂ ਬਣਾਈ ਤੇ ਕਦੋਂ ਬਣਾਈ, ਇਹਦੇ ਬਾਰੇ Aman Ramgarhia ਨੇ ਇਹ ਗੱਲਾਂ ਲਿਖੀਆਂ ਨੇ। ਕੁਝ ਕੁ ਦਿਨਾਂ ਤੋਂ ਇੱਕ ਵੀਡੀਓ ਦਾ ਟੌਪਿਕ ਬਹੁਤ ਚੱਲ ਰਿਹਾ ਮੇਰੇ ਰਿਲੇਟਡ, ਪਰ ਮੇਰੇ 'ਚ ਇੰਨੀ ਹਿੰਮਤ ਨਹੀਂ ਪੈ ਰਹੀ ਸੀ, ਨਾ ਹੀ ਕੁਝ ਸਮਝ ਲੱਗ ਰਹੀ ਸੀ ਕਿਵੇਂ ਬੋਲਾਂ ਜਾਂ ਕੀ ਬੋਲਾਂ। ਪਰ ਹੁਣ ਤਾਂ ਹੱਦ ਹੀ ਪਾਰ ਕਰ ਦਿੱਤੀ ਲੋਕਾਂ ਨੇ। ਕਈ ਇੰਸਟਾਗ੍ਰਾਮ ਪੇਜਾਂ ਵਾਲੇ ਆਪਣੇ ਮਜ਼ੇ ਲਈ, ਫੋਲੋਅਰਸ ਵਧਾਉਣ ਲਈ ਵੀਡੀਓ ਨੂੰ ਵਾਇਰਲ ਕਰ ਰਹੇ ਨੇ। ਉਹ ਇਹ ਨਹੀਂ ਸੋਚਦੇ ਇਸ ਦੇ ਮੇਰੇ ਤੇ ਮੇਰੀ ਫੈਮਿਲੀ ਤੇ ਕੀ ਅਸਰ ਪਵੇਗਾ। ਬਸ ਮੇਰੀ ਇੰਨੀ ਕੁ ਗਲਤੀ ਸੀ ਕਿ ਮੈਂ ਉਸ ਟਾਈਮ ਉਸ ਇਨਸਾਨ ਨੂੰ ਪਰਮਿਸ਼ਨ ਦੇ ਦਿੱਤੀ ਵੀਡੀਓ ਰਿਕਾਰਡ ਕਰਨ ਦੀ, ਕਿਉਂਕਿ ਮੈਂ ਉਸ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੀ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਉਹ ਵੀਡੀਓ ਲੀਕ ਕਰ ਦੇਵੇਗਾ। ਜੋ ਹੋਣਾ ਸੀ, ਜਿਹੜੀ ਗੱਲ ਦਾ ਡਰ ਸੀ, ਉਹ ਤਾਂ ਹੋ ਗਿਆ। ਮੈਂ ਬਹੁਤ ਅਪਸੈਟ ਰਹੀ ਹਾਂ। ਮੇਰੇ ਫਰੈਂਡ ਸਰਕਲ ਤੇ ਮੇਰੇ ਪਰਿਵਾਰ ਨੂੰ ਹੀ ਪਤਾ ਮੇਰੇ ਕੀ ਹਾਲਾਤ ਨੇ। ਮੈਂ ਉਸ ਦਿਨ ਦੀ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਹਾਂ। ਉਸ ਦੀ ਜ਼ਮੀਰ ਮਰ ਚੁੱਕੀ ਹੈ ਜਿਸ ਨੇ ਐਦਾਂ ਕੀਤਾ ਮੇਰੇ ਨਾਲ। ਕਹਿੰਦੇ ਜਿਸ ਦੇ ਘਰ ਮਾਂ ਭੈਣ ਹੋਵੇ ਉਹ ਸਮਝਦਾ ਹੁੰਦਾ, ਪਰ ਉਹਦੇ ਘਰ ਮਾਂ ਵੀ ਹੈ ਤੇ ਭੈਣ ਦੋਨੋਂ ਨੇ। ਉਹਨਾਂ ਦੇ ਹੋਣ ਦੇ ਬਾਵਜੂਦ ਉਹਨੇ ਇਹ ਗੰਦੀ ਕਰਤੂਤ ਕੀਤੀ। ਮੈਂ ਉਹਨੂੰ ਬੰਦਿਆਂ ਦੇ ਵਿੱਚ ਨਹੀਂ ਗਿਣਦੀ, ਕਿਉਂਕਿ ਇਹ ਪਰਸਨਲ ਗੱਲਾਂ ਬਾਹਰ ਨਹੀਂ ਆਉਣੀਆਂ ਚਾਹੀਦੀਆਂ ਸੀ। ਦੁਨੀਆ ਤੇ ਕੋਈ ਦੁੱਧ ਧੋਤਾ ਨਹੀਂ, ਸਾਰੇ ਇਹ ਕੁਝ ਕਰਦੇ ਨੇ। ਮੇਰੀ ਗਲਤੀ ਇੰਨੀ ਸੀ ਕਿ ਮੈਂ ਪਰਮਿਸ਼ਨ ਦੇ ਦਿੱਤੀ ਉਸ ਨੂੰ ਵੀਡੀਓ ਰਿਕਾਰਡ ਕਰਨ ਦੀ। Aman Ramgarhia ਨੇ ਇਹ ਵੀ ਗੱਲਾਂ ਕੀਤੀਆਂ। ਇਹ ਕਲਿੱਪਸ ਨਵੰਬਰ 2022 ਦੀਆਂ ਨੇ। ਤੁਸੀਂ ਖੁਦ ਹੀ ਸੋਚੋ, ਅਗਰ ਤੁਹਾਡੀ ਫੈਮਿਲੀ ਦੇ ਵਿੱਚ ਕਿਸੇ ਨਾਲ ਐਦਾਂ ਹੋ ਜਾਵੇ, ਉਹਨਾਂ ਦੀਆਂ ਕੋਈ ਪੁਰਾਣੀਆਂ ਵੀਡੀਓਜ਼ ਨਿਕਲ ਕੇ ਬਾਹਰ ਆ ਜਾਣ, ਤਾਂ ਤੁਹਾਡੇ ਤੇ ਤੁਹਾਡੀ ਫੈਮਿਲੀ ਤੇ ਕੀ ਬੀਤੂਗੀ। ਜੋ ਮੇਰੇ ਨਾਲ ਹੋਈ ਹੈ, ਇਹੋ ਜਿਹੀ ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। Aman Ramgarhia ਨੇ ਕੁੜੀਆਂ ਨੂੰ ਵੀ ਸਮਝਾਇਆ ਕਿ ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਨਾ ਕਰੋ, ਇਹ ਕੱਲ੍ਹ ਨੂੰ ਤੁਹਾਡੇ ਨਾਲ ਵੀ ਐਦਾਂ ਹੋ ਸਕਦਾ ਹੈ। ਕਿਸੇ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ ਕੁੜੀਓ, ਬਚ ਕੇ ਰਿਹਾ ਕਰੋ ਜਿੰਨਾ ਬਚਿਆ ਜਾ ਸਕਦਾ। ਬਾਕੀ ਦੋਸਤੋ, ਤੁਹਾਡੇ ਇਸ ਕੁੜੀ ਦੀਆਂ ਗੱਲਾਂ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ।